ਬਹੁਤ ਬਹੁਤ ਸਵਾਗਤ ਦੋਸਤੋ। ਇੱਕ ਕਾਫੀ ਦਿਨਾਂ ਤੋਂ ਇੱਕ ਮੁੱਦਾ ਚੱਲ ਰਿਹਾ ਵਾ, ਇੱਕ ਸਕੈਮ ਨੂੰ ਲੈ ਕੇ ਅਸੀਂ ਇੱਕ ਜਿਹੜੀਆਂ ਘਪਲੇਬਾਜ਼ੀ ਹੋ ਰਹੀ ਸੀ, ਲੁੱਟਿਆ ਜਾ ਰਿਹਾ ਸੀ, ਉਸ ਦਾ ਇੱਕ ਪਰਦਾ ਫਾਸ਼ ਕੀਤਾ ਸੀ। ਜਿਨ੍ਹਾਂ ਵੱਲੋਂ ਇੱਕ ਪਰਦਾ ਫਾਸ਼ ਕੀਤਾ ਗਿਆ, ਜਿਨ੍ਹਾਂ ਵੱਲੋਂ ਕੰਪਲੇਂਟਾਂ ਚੱਲ ਰਹੀਆਂ ਵਾ, ਉਹ ਅੱਜ ਸਾਡੇ ਨਾਲ ਮੌਜੂਦ ਨੇ। ਉਹਨਾਂ ਨੂੰ ਅਸੀਂ ਹੁਣ ਤੁਹਾਡੇ ਸਾਹਮਣੇ ਜਿਹੜਾ ਬਿਠਾ ਰਹੇ ਹਾਂ। ਸਾਡੇ ਚੈਨਲ ਦੇ ਉੱਤੇ ਵੀ ਜਿਹੜੇ ਐਲੀਗੇਸ਼ਨ ਲੱਗੇ ਸੀਗੇ ਕਿ ਪੈਸੇ ਦਾ ਲੈਣ ਦੇਣ ਕੀਤਾ ਗਿਆ, ਸੋਸ਼ਲ ਮੀਡੀਆ ਤੇ ਜਿਹੜੀ ਆ ਆਡੀਓ ਵਾਇਰਲ ਕੀਤੀਆਂ ਗਈਆਂ, ਦੋ ਸ਼ਿਵ ਸੈਨਾ ਲੀਡਰ ਆਪਸ ਦੇ ਵਿੱਚ ਗੱਲ ਕਰਕੇ ਜਿਹੜਾ ਚੈਨਲ ਦੇ ਨਾਮ ਤੋਂ ਜਿਹੜਾ ਵਾ ਸੈਟਲਮੈਂਟ ਕਰਨ ਦੀਆਂ ਗੱਲਾਂ ਚੱਲ ਰਹੀਆਂ ਸੀ। ਉਸ ਤੋਂ ਬਾਅਦ ਜਿਹੜਾ ਵਾ ਸ਼ਿਵ ਸੈਨਾ ਲੀਡਰ ਦੇ ਵੱਲੋਂ ਜਿਹੜਾ ਉਸ ਦਾ ਸਪਸ਼ਟੀਕਰਨ ਵੀ ਲਗਾਇਆ ਗਿਆ ਸੀ ਵੀਡੀਓ ਦੇ ਵਿੱਚ ਕਿ ਉਸ ਦੇ ਵੱਲੋਂ ਇਹ ਕਿਹਾ ਗਿਆ ਕਿ Tehlka Punjabi Tv ਨੇ ਕੋਈ ਵੀ ਜਿਹੜਾ ਪੈਸਾ ਨਹੀਂ ਜਿਹੜਾ ਲਿੱਤਾ ਜਾਂ ਮੰਗ ਕੀਤੀ। ਉਸੇ ਨੂੰ ਲੈ ਕੇ ਅੱਜ ਜਿਨ੍ਹਾਂ ਵੱਲੋਂ ਕੰਪਲੇਂਟਾਂ ਚੱਲ ਰਹੀਆਂ, ਉਹਨਾਂ ਕੋਲ ਮਾਮਲਾ ਪੁੱਛਦੇ ਹਾਂ, ਸ਼ੁਰੂ ਜਿਹੜੀ ਸ਼ੁਰੂਆਤ ਕਿੱਥੋਂ ਹੋਈ। ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ, ਅਹ, ਨ- ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਪਰਮਜੀਤ ਬਾਘਾ, ਬੀਜੇਪੀ ਪਾਰਟੀ ਤੋਂ ਮੈਂ ਬਿਲੋਂਗ ਕਰਦਾ ਤੇ ਮੇਰੇ ਨਾਲ ਇੱਕ ਮੀਨਾਕਸ਼ੀ ਗਿੱਲ ਹੈ, ਉਹਦੇ ਨਾਲ ਮੇਰੀ ਫੋਨ ਤੇ ਗੱਲਬਾਤ ਹੋਈ ਸੀਗੀ।
ਜੀ। ਕਿੱਦਾਂ ਗੱਲ ਕਿੱਦਾਂ ਹੋਈ ਤੁਹਾਡੀ ਨਾਲ, ਖੁਲਾਸਾ ਕਰੋ, ਕਿੱਥੋਂ ਸ਼ੁਰੂਆਤ ਹੋਈ ਸੀ, ਕਿੱਦਾਂ ਇਹਨਾਂ ਨੇ ਪੇਮੈਂਟ ਲੈ ਕੇ ਗਏ, ਸਾਰੀ ਸਾਨੂੰ ਜਾਣਕਾਰੀ ਦਿਓ।
ਠੀਕ ਹੈ ਜੀ, ਮੇਰੇ ਨਾਲ ਫੋਨ ਤੇ ਗੱਲ ਹੋਈ ਸੀ ਮੇਰੀ ਸਿਸਟਰ ਨਾਲ। ਪਹਿਲਾਂ ਮੇਰੀ ਸਿਸਟਰ ਨਾਲ ਗੱਲ ਹੋਈ ਤੇ ਮੇਰੀ ਸਿਸਟਰ ਨੇ ਮੇਰੇ ਮੇਰੇ ਨਾਲ ਗੱਲ ਕਰਾਤੀ।
ਜੀ।
ਮੈਂ ਇਹਨਾਂ ਨਾਲ ਗੱਲ ਕੀਤੀ, ਮੈਂ ਕਿਹਾ ਜੀ ਮੇਰਾ ਵੀ ਲੋਨ ਕਰਾ ਦਿਓ, ਤੇ ਕਹਿੰਦੀ ਠੀਕ ਹੈ ਜੀ, ਕਰਵਾ ਦਿੰਦੇ ਆ। ਮੈਂ ਕਿਹਾ ਜੀ ਕਿੰਨੇ ਦਾ ਕਰਾ ਕੇ ਦੋਗੇ? ਤੇ ਇਹਨੇ ਵੀਹ ਦੀ ਡਿਮਾਂਡ ਕੀਤੀ, ਕਹਿੰਦੇ ਵੀਹ ਦਾ ਤੁਹਾਡਾ ਲੋਨ ਹੈ, ਉੱਨੀ ਲੱਖ ਤੁਹਾਡਾ ਲੋਨ ਹੋ ਜਾਏਗਾ, ਤੁਸੀਂ ਸਾਡੇ ਖਾਤੇ ਵਿੱਚ ਪਹਿਲੋਂ ਤੁਹਾਨੂੰ ਕੁਝ ਫਾਈਲ ਖਰਚਾ ਤੁਹਾਨੂੰ ਕੁਝ ਪਾਉਣਾ ਪੈਣਾ ਆ।
ਜੀ।
ਮੈਂ ਕਿਹਾ ਠੀਕ ਹੈ ਜੀ, ਮੈਂ ਪਾ ਦਿੰਦਾ, ਮੈਨੂੰ ਆਪਣਾ ਨੰਬਰ ਦਿਓ। ਤੇ ਮੈਂ ਇਹਨਾਂ ਦੇ ਖਾਤੇ ਵਿੱਚ ਪਹਿਲੋਂ ਅੱਠ ਹਜ਼ਾਰ ਰੁਪਈਆ ਪਾਇਆ, ਜੋ ਕਿ ਤੁਹਾਨੂੰ ਮੈਂ ਦਿਖਾਉਂਦਾ ਹਾਂ ਜਿੱਦਾਂ ਕਿ ਪੈਸੇ ਪਾਏ ਹੋਏ ਆ।
ਜੀ।
ਅਹ
ਅਹ ਕੈਮਰੇ ਨੂੰ ਦਿਖਾਓ ਕੱਢ ਕੇ।
ਆਹ ਦੇਖੋ ਜੀ, ਪਹਿਲੋਂ ਅੱਠ ਅੱਠ ਹਜ਼ਾਰ ਰੁਪਈਆ ਪਾਇਆ ਗਿਆ ਇਹਨਾਂ ਦੇ ਖਾਤੇ ਦੇ ਵਿੱਚ ਤੇ ਉਸ ਤੋਂ ਬਾਅਦ ਆ ਚਾਰ ਹਜ਼ਾਰ ਰੁਪਈਆ ਫਿਰ ਪਾਇਆ ਗਿਆ।
ਜੀ। ਜੀ।
ਉਸ ਤੋਂ ਬਾਅਦ ਅੱਠ ਸੌ ਸੱਤਰ ਰੁਪਈਏ ਫਿਰ ਪਾਏ ਗਏ।
ਜੀ।
ਆਹ ਦੇਖੋ ਜੀ।
ਜੀ।
ਤੇ ਉਸ ਤੋਂ ਬਾਅਦ ਆਹ ਦੋ ਹਜ਼ਾਰ ਰੁਪਈਆ ਫਿਰ ਪਾਇਆ ਗਿਆ।
ਜੀ।
ਤੇ ਉਸ ਤੋਂ ਬਾਅਦ ਜਿਹੜਾ ਪੇਮੈਂਟ ਹੈ ਅੱਠ ਹਜ਼ਾਰ ਰੁਪਈਆ ਇਸ ਖਾਤੇ ਦੇ ਵਿੱਚ ਪਾਈ ਗਈ।
ਜੀ।
ਤੇ ਆਹ ਦੇਖੋ, ਤੁਸੀਂ ਵੀ ਦੇਖੋ, ਇਹ ਅੱਠ ਹਜ਼ਾਰ ਰੁਪਈਆ ਇਸ ਖਾਤੇ ਵਿੱਚ ਪਾਇਆ ਗਿਆ, ਜੋ ਕਿ ਮੇਰੀ ਸਿਸਟਰ ਦੇ ਵੱਲੋਂ ਕਿਸੇ ਤੋਂ ਪਵਾਇਆ ਗਿਆ, ਉਹ ਵੀ ਮੀਨਾਕਸ਼ੀ ਗਿੱਲ ਦੇ ਕਹਿਣ ਦੇ ਉੱਪਰ।
ਜੀ। ਜੀ। ਜੀ।
ਨਹੀਂ ਤਾਂ ਅਸੀਂ ਇਸ ਖਾਤੇ 'ਚ ਪੈਸੇ ਪਾਉਂਦੇ ਨਹੀਂ ਸੀਗੇ। ਮੀਨਾਕਸ਼ੀ ਗਿੱਲ ਦੇ ਕਹਿਣ ਦੇ ਵਿੱਚ ਮੈਂ ਅਸੀਂ ਇਸ ਖਾਤੇ ਵਿੱਚ ਅੱਠ ਹਜ਼ਾਰ ਰੁਪਏ ਪਾਇਆ, ਜੋ ਟੋਟਲ ਬਾਈ ਹਜ਼ਾਰ ਅੱਠ ਸੌ ਸੱਤਰ ਰੁਪਏ ਬਣਦੇ ਆ।
ਜੀ।
ਤੇ ਇਹ ਕਾਰਡ ਇਸ ਮੈਡਮ ਵੱਲੋਂ ਅਹ, ਭੇਜਿਆ ਗਿਆ, ਜੋ ਕ੍ਰਾਈਮ ਕੰਟਰੋਲ ਦਾ ਹੈਗਾ ਆ। ਆ ਦੇਖੋ, ਇਸ ਮੈਡਮ ਨੇ ਕਾਰਡ ਵੀ ਦੋ ਤਿੰਨ ਬਣਾਏ ਹੋਏ ਆ।
ਇਹ ਕੀ ਪ੍ਰੈਸ਼ਰ ਪਾਉਣ ਵਾਸਤੇ ਤੁਹਾਨੂੰ ਕਾਰਡ ਭੇਜਿਆ ਗਿਆ?
ਇਹ ਪ੍ਰੈਸ਼ਰ ਪਾਉਣ ਵਾਸਤੇ।
ਜੀ, ਕ੍ਰਾਈਮ ਕੰਟਰੋਲ ਦੇ ਨਾਮ ਤੋਂ ਕਾਰਡ।
ਇਹ ਕ੍ਰਾਈਮ ਕੰਟਰੋਲ ਦੇ ਨਾਮ ਤੋਂ।
ਦਿਖਾ ਦਿਓ, ਸਕਰੀਨ 'ਚ ਦਿਖਾਓ ਉੱਧਰ।
ਆ ਦੇਖੋ ਜੀ, ਕ੍ਰਾਈਮ ਕੰਟਰੋਲ ਤੇ ਇੱਕ ਕਾਰਡ ਬਣਾਇਆ ਹੈਗਾ ਇਸ ਮੈਡਮ ਨੇ, ਹਿਊਮਨ ਰਾਈਟ ਦੇ ਨਾਂ ਤੇ ਬਣਾਇਆ ਹੈਗਾ।
ਜੀ, ਇਹ ਵੀ ਤੁਹਾਨੂੰ ਉਹਨਾਂ ਨੇ ਭੇਜਿਆ ਪ੍ਰੈਸ਼ਰ ਪਾਉਣ ਵਾਸਤੇ?
ਇਹ ਪ੍ਰੈਸ਼ਰ ਪਾਉਣ ਵਾਸਤੇ ਵੀ, ਜਾਣੀ ਕਿ ਇਹ ਇਹਨਾਂ ਦੇ ਮਨ 'ਚ ਡਰ ਪੈ ਜਾਵੇ ਵੀ ਮੈਂ ਇੱਕ ਲੇਡੀਜ਼ ਆ, ਮੈਨੂੰ ਕੋਈ, ਮੈਂ ਇੱਕ ਹਿਊਮਨ ਰਾਈਟ ਦੀ ਆ ਲੇਡੀਜ਼ ਆ, ਕਿ ਮੇਰੇ ਤੋਂ ਕੋਈ ਮੇਰੇ ਤੋਂ ਡਰ, ਇਹ ਬੰਦਾ ਡਰ ਜਾਵੇ। ਫਿਰ ਇੱਕ ਬੈਂਕ ਦਾ ਕਾਰਡ ਬਣਾਇਆ ਹੋਇਆ ਇਸ ਮੈਡਮ ਮੈਡਮ ਨੇ, ਐਸ ਬੀ ਆਈ ਬੈਂਕ ਦਾ।
ਇਹ ਤੁਸੀਂ ਦੇਖ ਸਕਦੇ ਹੋ S B I life ਜਿਹੜਾ ਵਾ ਇਹ ਕਾਰਡ ਬਣਿਆ ਪਿਆ ਵਾ ਤੇ ਉੱਪਰ ਲਿਖਿਆ ਵੀ ਪਿਆ ਵਾ ਮੀਨਾਕਸ਼ੀ ਗਿੱਲ। ਹੋਰ ਸਰ ਦਿਖਾਓ ਕੀ ਕਾਰ ਕੀ ਜਿਹੜੇ ਤੁਸੀਂ ਖੁਲਾਸੇ ਕੀਤੇ ਆ।
ਸਰ ਹੋਰ ਫਿਰ ਇਸ ਤੋਂ ਬਾਅਦ ਇਹ ਮੈਨੂੰ ਕੁਝ ਟਾਈਮ ਬਾਅਦ ਮੈਨੂੰ ਇਹ ਇਹਨਾਂ ਤੋਂ ਪੈਸੇ ਅਮਾਉਂਟ ਦਾ ਪੁੱਛਿਆ ਵੀ ਮੈਡਮ ਤੁਸੀਂ ਲੋਨ ਕਹਿੰਦੇ ਦੋ ਦਿਨਾਂ ਬਾਅਦ ਤੁਹਾਡਾ ਲੋਨ ਹੋ ਜਾਏਗਾ, ਤੇ ਲੋਨ ਸਾਡਾ ਕਿਉਂ ਨਹੀਂ ਹੋ ਰਿਹਾ?
ਜੀ। ਜੀ। ਜੀ।
ਤੇ ਮੁੜ ਕੇ ਇਹਨੇ ਮੈਨੂੰ ਆਹ ਮੇਰੇ ਤੁਹਾਨੂੰ ਪ੍ਰੂਫ ਦਿਖਾ ਲਏ ਆ, ਕਾਰਡ ਦਿਖਾ ਲਏ ਆ, ਇਹਨੇ ਮੈਨੂੰ ਕਾਰਡ WhatsApp ਕੀਤੇ, ਕਿਉਂਕਿ ਮੈਂ ਇਹਨਾਂ ਨੂੰ ਪਹਿਲਾਂ ਕੁਛ ਨਹੀਂ ਦੱਸਿਆ ਸੀਗਾ ਕਿ ਮੈਂ ਕੌਣ ਆ, ਕਿਹੜੀ ਪਾਰਟੀ ਤੋਂ ਹੈਗਾ, ਮੈਂ ਕੁਛ ਨਹੀਂ ਦੱਸਿਆ। ਜਦੋਂ ਮੈਨੂੰ ਇਹਨੇ ਕਾਰਡ ਘੱਲੇ ਆ, ਫੇਰ ਵੀ ਮੈਂ ਇਹਨਾਂ ਨਾਲ ਪਿਆਰ ਨਾਲ ਪੇਸ਼ ਆਇਆ। ਮੈਂ ਕਿਹਾ ਮੈਡਮ ਜੀ ਚਲੋ ਮੇਰੇ ਪੈਸੇ ਵਾਪਸ ਕਰ ਦਿਓ।
ਨਹੀਂ, ਇਹ ਤੁਸੀਂ ਪੈਸੇ ਉਹਨਾਂ ਦੇ ਕੋਲੋਂ ਲੈਣੇ ਆ, ਕਾਰਡ ਭੇਜਣ ਦਾ ਮਕਸਦ ਕੀ ਸੀਗਾ?
ਇੱਕ ਡਰਾਉਣ ਦਾ ਮਤਲਬ ਵੀ ਮੈਂ ਹਿਊਮਨ ਰਾਈਟ ਦੀ ਆ, ਲੇਡੀਜ਼ ਆ, ਕਿ ਮੇਰੇ ਤੋਂ ਇਹਨਾਂ ਦੇ ਮਨ ਦੇ ਵਿੱਚ ਜਾਂ ਮੈਂ ਇਹਨਾਂ ਦਾ ਡਰ ਪੈ ਜਾਵੇ ਵੀ ਇਹ ਮੇਰੇ ਤੋਂ ਪੈਸੇ ਨਾ ਮੰਗਣ।
ਜੀ। ਜੀ।
ਤੇ ਜਦੋਂ ਮੈਨੂੰ ਇਹਨੇ ਘੱਲਣ ਦੇ ਬਾਵਜੂਦ ਵੀ ਮੈਂ ਨਹੀਂ ਕੁਛ ਮੰਨਿਆ, ਤੇ ਮੈਂ ਇਹਨਾਂ ਤੇ ਕੰਪਲੇਂਟ ਪਾਈ ਮੈਡਮ ਦੇ ਉੱਪਰ, ਐਸਐਸਬੀ ਦਫ਼ਤਰ ਕੰਪਲੇਂਟ ਪਾਈ ਹੋਈ ਆ, ਜੋ ਕਿ ਚਾਹੇ ਇਹਨੇ ਤਿੰਨ ਪਰਵਾਨੇ ਮੈਡਮ ਚੱਲ ਗਏ ਆ।
ਜੀ। ਜੀ।
ਤੇ ਉਸ ਤੋਂ ਬਾਅਦ ਇਹਨੇ ਮੈਨੂੰ ਆਪਣੇ ਇਹਨਾਂ ਦਾ ਕੋਈ ਆਰ ਕੇ ਖੋਸਲਾ, ਜੋ ਕਿ ਪ੍ਰਧਾਨ ਆਪਣੇ ਆਪ ਨੂੰ ਪੰਜਾਬ ਪ੍ਰਧਾਨ ਦੱਸਦਾ ਪਿਆ ਆ, ਉਹ ਬੰਦਾ ਹੈਗਾ ਆ, ਤੁਹਾਨੂੰ ਮੈਂ ਉਹਦੀ ਫੋਟੋ ਦਿਖਾਉਣਾ ਆ। ਤੇ ਇਹਨੇ ਮੈਨੂੰ ਉੱਤੋਂ ਕਾਲ ਕਰਾਈ, ਆਹ ਬੰਦਾ ਇਹਦਾ ਪੰਜਾਬ ਪ੍ਰਧਾਨ ਆ, ਜੋ ਕਿ ਇਹਦੇ ਕਹਿਣ ਤੇ ਇਹ ਮੀਨਾਕਸ਼ੀ ਗਿੱਲ ਕੰਮ ਕਰਦੀ ਪਈ ਆ, ਇਹਦੇ ਕਹਿਣ ਤੇ ਕੰਮ ਕਰਦੀ ਪਈ ਆ। ਇਸ ਬੰਦੇ ਦੇ ਮੈਨੂੰ ਕਾਲ ਆਏ ਆ, ਬਾਰਾਂ ਵੱਜ ਕੇ ਦਸ ਮਿੰਟ ਤੇ ਫੋਨ ਆਇਆ। ਪਹਿਲੋਂ ਆਇਆ ਅਠਾਨਵੇਂ ਇੱਕ ਸੌ ਅੜਤਾਲੀ ਅੜਤਾਲੀ ਸੱਤ ਸੌ ਸੰਤਾਲੀ। ਇਹਨੇ ਮੈਨੂੰ ਆਪਣੇ ਦਫ਼ਤਰ ਸੱਦਿਆ, ਇਹ ਸ਼ਖਸ ਨੇ ਆਪਣੇ ਦਫ਼ਤਰ ਸੱਦਿਆ ਮੈਨੂੰ।
ਜੀ। ਜੀ।
ਤੇ ਮੈਂ ਕਿਹਾ ਜੀ ਚਲੋ ਠੀਕ ਹੈ ਭਾਈ ਜੀ, ਤੁਸੀਂ ਮੈਨੂੰ ਮਿਲ ਲਓ। ਇਹ ਕਹਿੰਦਾ ਜੀ ਤੁਸੀਂ ਮੇਰੇ ਦਫ਼ਤਰ ਆਓ, ਤੁਸੀਂ ਪੋਲੀਟੀਕਲ ਬੰਦੇ ਆ, ਤੁਸੀਂ ਮੇਰੇ ਦਫ਼ਤਰ ਆਓ।
ਜੀ।
ਮੈਂ ਕਿਹਾ ਜੀ welcome, ਮੈਂ ਤੁਹਾਡੇ ਦਫ਼ਤਰ ਆਉਣਾ। ਤੇ ਉਸ ਤੋਂ ਬਾਅਦ ਮੈਨੂੰ ਕੁਝ ਟਾਈਮ ਬਾਅਦ ਹੀ ਇਸ ਨੰਬਰ ਤੋਂ ਕਾਲ ਲਗਾ ਦਿੱਤੀ ਗਈ ਹੈ ਅਠਾਨਵੇਂ ਪੰਜ ਸੌ ਛਪੰਜਾ ਬਾਨਵੇਂ ਤਿੰਨ ਸੌ ਛੇ, ਜਿਹਦੇ ਵਿੱਚ ਕੀ ਆਪਾਂ ਅੱਜ ਕਈਆਂ ਦੇ ਮਨ ਦੇ ਵਿੱਚ ਵਹਿਮ ਆ ਕਿ ਇੱਕ Tehlka Punjabi Tv, ਜੋ ਕਿ ਜਿਹਦਾ ਨਾਮ ਆ ਸਾਰੇ ਚੈਨਲਾਂ ਤੇ ਸਾਰੇ ਵਰਲਡ ਦੇ ਵਿੱਚ Tehlka Punjabi Tv ਦਾ ਨਾਮ ਚੱਲਦਾ ਪਿਆ ਆ, ਤੇ ਅੱਜ ਉਸ ਟੀਵੀ ਦੇ ਉੱਪਰ ਉਂਗਲੀ ਚੱਕੀ ਜਾ ਰਹੀ ਆ, ਤੇ ਉਹ ਅਸੀਂ ਉਂਗਲੀ ਬਰਦਾਸ਼ਤ ਨਹੀਂ ਕਰਾਂਗੇ।
ਜੀ। ਜੀ। ਜੀ।
ਤੇ ਮੈਂ ਅੱਜ ਇਸ ਆਡੀਓ ਜੋ ਕਿ ਕਹਿ ਰਹੇ ਆ ਕਿ ਇਹ ਆਡੀਓ ਫੇਕ ਆ, ਅੱਜ ਮੈਂ ਆਡੀਓ ਸਭ ਨੂੰ ਸੁਣਾਵਾਂਗਾ ਜਿਹੜੀ ਇਸ ਬੰਦੇ ਨੇ ਧਮਕੀ ਦਿੱਤੀ ਹੈ।
ਦੋਸਤੋ, ਹੁਣ ਆਡੀਓ ਦੀ ਗੱਲ ਕਰਦੇ ਜਿੰਨਾ ਇਹਨਾਂ ਵੱਲੋਂ ਕਿਹਾ ਜਾ ਰਿਹਾ, ਜਿਸ ਆਡੀਓ ਦੀ ਗੱਲ ਕਰ ਰਹੇ ਸੀ ਆਪਾਂ, ਸੋਸ਼ਲ ਮੀਡੀਆ ਤੇ ਵੀ ਕਾਫੀ ਸਾਨੂੰ ਮੈਸੇਜ ਆ ਰਹੇ ਸੀ, ਕੋਈ ਲੀਡਰ ਵੀ ਕਹਿ ਰਹੇ ਸੀ ਕਿ ਆਡੀਓ ਫੇਕ ਆ, ਤੇ ਹੁਣ ਆਡੀਓ ਹੀ ਉਹ ਤੁਹਾਨੂੰ ਸੁਣਾਉਂਦੇ ਆ ਕਿ ਜਿਹੜੇ ਕਹਿੰਦੇ ਏ ਆਈ ਦੁਆਰਾ ਆਡੀਓ ਬਣਾਈ ਗਈ ਹੈ। ਸਰ ਸੁਣਾਈਓ।
ਇੱਕ ਗੱਲ ਨੋਟ ਕਰ ਲਓ, ਜੇ ਸਾਡੀ ਕ੍ਰਾਈਮ ਟੀਮ 'ਚ ਰਹਿਣਾ, ਤੁਹਾਡਾ ਦੂਸਰਾ ਸਟੇਟਸ ਕਿਸੇ ਆਰਗੇਨਾਈਜੇਸ਼ਨ ਦੇ ਸਾਰੇ ਕਾਰਡ ਫਾਈਨਲ ਕਰੋ, ਖਤਮ ਕਰ ਦਿਓ। ਹੈਲੋ। ਸਾਨੂੰ ਦਿਖਾਵਾ ਨਹੀਂ ਚਾਹੀਦਾ ਕੋਈ ਹਿਊਮਨ ਰਾਈਟ ਆ, ਫਲਾਨਾ ਰਾਈਟ ਆ। ਇਹ ਨੋਟ ਕਰ ਲਓ ਕਿ ਦਿੱਲੀ ਨੇੜੇ ਤੇ ਘਸੁੰਨ ਨੇੜੇ ਆ, ਉਹ ਦਿਮਾਗ 'ਚ ਰੱਖਿਓ। ਜਿੱਥੇ ਅਸੀਂ ਆ ਉੱਥੇ ਦਿੱਲੀ ਵੀ ਦੂਰ ਆ।
ਮੇਰੀ ਗੱਲ ਨੂੰ ਫੋਲੋ ਕਰਕੇ ਨਾ, ਮੈਂ ਕੀ ਕਿਹਾ ਤੁਹਾਨੂੰ? ਹੈਲੋ। ਤੇ ਆਪਾਂ ਖੜੇ ਆ, ਫਿਰ ਭਾਵੇਂ ਪੰਜਾਹ ਬੰਦੇ ਹੋਣ, ਕੋਈ ਚੱਕਰ ਨਹੀਂ। ਹੈਲੋ। ਸਹੀ ਆ। ਬੱਗੇ ਦੀ ਕੀ ਹਿੰਮਤ ਆ ਤੁਹਾਨੂੰ ਮੁੜ ਕੇ ਪੁਲਿਸ ਵਾਲਾ ਫੋਨ ਪੁਲਿਸ ਵਾਲਾ ਫੋਨ ਕਰਦੇ? ਤੇ ਰਾਈਟ ਆ, ਪੈਸੇ ਵਾਕਿਆ ਹੀ ਆਪਾਂ ਫਸ ਗਏ ਆ। ਤੁਸੀਂ ਪੈਸੇ ਤੁਸੀਂ ਗਾਂਹ ਪਾਤੇ, ਪੈਸੇ ਤੁਹਾਨੂੰ ਦੇਣੇ ਪੈਣੇ ਆ। ਗੱਲ ਕਰਦੇ ਉਹ ਵੀ ਆਪਾਂ ਸੈਟਿੰਗ ਪਾ ਦਾਂਗੇ। ਤੁਸੀਂ ਮੈਨੂੰ ਦੋ ਤਿੰਨ ਕੰਮ ਤੇ ਜ਼ਿੰਮੇਵਾਰੀ ਮੈਂ ਲੈਣਾ ਨਾ, ਤੁਹਾਨੂੰ ਕੁਛ ਨਹੀਂ ਪਿਆ, ਮੈਂ ਆਪੇ ਦੇ ਦੂੰ ਬੱਗੇ ਨੂੰ। ਉਹ ਮੈਂ ਕਢਾ ਲੂੰਗਾ। ਹੇਰਾ ਫੇਰੀ ਨਹੀਂ। ਦੂਸਰੀ ਗੱਲ, ਮੈਨੂੰ ਜਿਹੜਾ ਕੰਮ ਦੇਣਾ, ਤੁਹਾਡੇ ਤੇ ਕਈ ਪ੍ਰੋਬਲਮਾਂ ਨੇ, ਜੋ ਮਰਜ਼ੀ ਕਹੇ ਸਰਵਣ ਹੰਸ ਨੂੰ ਕਿਸੇ ਨੂੰ ਫੋਨ ਨਹੀਂ ਕਰਨਾ ਇੱਦਾਂ ਦਾ। ਮੇਰੇ ਖੁਦ ਦੀ ਪਾਵਰ ਐਮਪੀ ਜਿੰਨੀ ਆ, ਚੀਫ ਮਿਨਿਸਟਰ ਜਿੰਨੀ। ਮੈਂ ਤੁਹਾਨੂੰ ਹਲੇ ਦਿਖਾਉਂਦਾ ਨਹੀਂ ਆ। ਮੈਂ ਮੈਨੂੰ ਲਾਈਟ ਮਿਲੀ ਆ, ਸਿਕਿਉਰਿਟੀ ਮਿਲੀ, ਮੈਂ ਲੈਂਦਾ ਕਿਉਂ ਨਹੀਂ? ਕੱਲ ਹੀ ਨਹੀਂ ਲੈਂਦਾ, ਦਿਖਾਵਾ ਨਹੀਂ ਕਰੋ, ਗੱਲ ਚਾਲੂ ਕਰੋ ਯਾਰ। ਕਹਿਣ ਦਾ ਭਾਵ ਆ ਕਿ ਜੋ ਮੈਂ ਕਰ ਦਿੱਤਾ ਨਾ, ਉਹ ਅਟਲ ਆ। ਕਹਿੰਦਾ ਨਾ ਮੇਰੇ ਦਫ਼ਤਰ ਆਓ, ਉਹਨੂੰ ਇੱਕੋ ਕਹਿ ਦਿੱਤੀ ਕਿ ਪੋਲੀਟੀਕਲ ਰਾਜਨੀਤਿਕ ਦਾ ਬੰਦਾ ਤੂੰ, ਤੈਨੂੰ ਇੱਥੇ ਆਉਣਾ ਪੈਣਾ, ਅਸੀਂ ਨਹੀਂ ਆਉਣਾ। ਅਸੀਂ ਚੱਲ ਕੇ ਜਾਵਾਂਗੇ, ਸਾਡਾ ਘਾਟਾ ਆ ਉੱਥੇ, ਸਾਡੀ ਅਫਸਰੀ ਲੈਣ ਨਾ ਦੇਖ ਕੇ ਹਵਾ ਨਿਕਲੂਗੀ ਇਹਦੀ, ਰਾਈਟ? ਦੂਸਰੀ ਰਹਿ ਗਈ ਗੱਲ, ਆ ਮੈਡਮ ਦਾ ਨੰਬਰ ਤੇ ਕਿਹੜੀ ਹੈ, ਕਾਲ ਕਰਦੇ। ਪੈਸੇ ਮੈਂ ਦੇ ਦੂੰਗਾ ਇਹਨੂੰ, ਕੰਮ ਮੈਨੂੰ ਚਾਹੀਦਾ ਤੁਹਾਡੇ ਕੋਲ।
ਤੇ ਇਹ ਜਿਹੜੀ ਆਡੀਓ ਨੂੰ ਜਿਹੜਾ ਫੇਕ ਦੱਸਿਆ ਜਾ ਰਿਹਾ ਸੀ ਲੀਡਰਾਂ ਵੱਲੋਂ, ਇਹ ਆਡੀਓ ਦਾ ਸੱਚ ਜਿਹੜਾ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ ਅਸੀਂ। ਕਿੰਨੇ ਵਜੇ ਜਿਹੜਾ ਫੋਨ ਆਇਆ? ਦੋ ਨੰਬਰਾਂ ਤੋਂ ਜਿਹੜਾ ਕਾਲ ਆਇਆ ਸੀ। ਬਾਗਾ ਜੀ, ਹੋਰ ਅੱਗੇ ਜਿਹੜਾ ਮਾਮਲਾ ਕੀ ਨਿਕਲ ਕੇ ਆਇਆ ਹੋਰ?
ਉਸ ਤੋਂ ਬਾਅਦ ਹੁਣ ਤੁਸੀਂ ਆਪ ਹਿਸਾਬ ਲਾਓ, ਜਿਹੜਾ ਬੰਦਾ ਆਪਣੇ ਆਪ ਨੂੰ ਦੱਸ ਰਿਹਾ ਕਿ ਮੇਰੀ ਪਹੁੰਚ ਸੀਐਮ ਨਾਲੋਂ, ਐਮਪੀ ਨਾਲੋਂ ਉੱਪਰ ਆ। ਅੱਜ ਮੈਂ ਸੀਐਮ ਤੇ ਆਪਣੇ ਸਾਡੇ ਪੰਜਾਬ ਦੇ ਸੀਐਮ bhagwantmann ਜੀ ਆ, ਉਹਨਾਂ ਨੂੰ ਪੁੱਛਣਾ ਚਾਹੁੰਦਾ ਆ ਕਿ ਇੱਕ ਕ੍ਰਾਈਮ ਕੰਟਰੋਲ ਰੈਵੋਲੂਸ਼ਨ ਚਲਾਉਣ ਵਾਲਾ ਬੰਦਾ ਜੋ ਕਿ ਆਪਣੇ ਆਪ ਨੂੰ ਪੰਜਾਬ ਪ੍ਰਧਾਨ ਦੱਸ ਰਿਹਾ, ਉਹ ਆਪਣੀ ਪਹੁੰਚ ਉੱਪਰ ਦੱਸ ਰਿਹਾ।
ਜੀ।
ਤੇ ਮੈਂ ਐਮਪੀ ਆਪਣੇ ਚਰਨਜੀਤ ਚੰਨੀ ਜੀ ਆ, ਉਹ ਵੀ ਉਹਨਾਂ ਦਾ ਵੀ ਉਹਨਾਂ ਤੇ ਵੀ ਦੱਸੀ ਆ ਕਿ ਮੇਰੀ ਪਹੁੰਚ ਐਮਪੀ ਨਾਲ ਵੀ ਉੱਪਰ ਆ। ਕੀ ਉਹ ਇਹਨਾਂ ਤੋਂ ਛੋਟੇ ਆ? ਮੇਰਾ ਸਵਾਲ ਅੱਜ ਉਹਨਾਂ ਨੂੰ ਆ, ਐਮਪੀ ਸਾਹਿਬ ਨੂੰ ਤੇ ਸੀਐਮ ਸਾਹਿਬ ਨੂੰ, ਕਿ ਇਹ ਬੰਦਾ ਤੋਂ ਆ ਜਿਹੜਾ ਬੰਦਾ ਦੇਖੋ, ਇਹ ਬੰਦਾ ਆਪਣੇ ਆਪ ਨੂੰ ਉਹਨਾਂ ਤੋਂ ਉੱਪਰ ਦੱਸ ਰਿਹਾ।
ਜੀ,
ਇਹ ਬੰਦਾ ਆਪਣੇ ਆਪ ਨੂੰ ਉਹਨਾਂ ਤੋਂ ਉੱਪਰ ਦੱਸ ਰਿਹਾ ਕਿ ਮੇਰੀ ਪਹੁੰਚ ਉਹਨਾਂ ਤੋਂ ਉੱਪਰ ਆ, ਮੈਨੂੰ ਲਾਲ ਬੱਤੀ ਵਾਲੀ ਗੱਡੀ ਮਿਲੀ ਆ, ਸਿਕਿਉਰਿਟੀ ਮਿਲੀ ਆ।
ਜੀ,
ਮਤਲਬ ਕਿ ਇਹਦੇ ਕਹਿਣ ਦਾ ਮਤਲਬ ਹੈ ਕਿ ਮੈਨੂੰ ਡਰਾ ਰਿਹਾ, ਧਮਕੀਆਂ ਦੇ ਰਿਹਾ ਬੰਦਾ ਇਹ। ਉਸ ਤੋਂ ਬਾਅਦ ਆਹ ਦੇਖ ਲਓ, ਇੱਕ ਇਹਨਾਂ ਦਾ ਬੰਦਾ ਐਸਕੇ ਆ, ਜੋ ਕਿ ਸਾਡੇ ਮੈਨੂੰ ਇਹਦੀ ਕਾਲ ਆਈ ਹੈ ਐਸਕੇ ਦੀ ਵੀ ਵੀ ਮਿਲਣਾ ਭਰਾ ਤੁਹਾਨੂੰ। ਮੈਂ ਕਿਹਾ ਠੀਕ ਹੈ ਜੀ, ਆਜੋ, welcome.
ਜੀ।
ਕਿਉਂਕਿ ਸਾਡਾ ਅਸੂਲ ਇਹ ਹੈ, ਅਸੀਂ ਕਿਸੇ ਨੂੰ ਇਹ ਨਹੀਂ ਵੀ ਕਿਹਾ ਵੀ ਤੁਸੀਂ ਸਾਡੇ ਦਫ਼ਤਰ ਆਓ। ਅਗਰ ਤੁਸੀਂ ਸਾਨੂੰ ਬੁਲਾਓਗੇ, ਅਸੀਂ ਤੁਹਾਡੇ ਦਫ਼ਤਰ ਵੀ ਆਵਾਂਗੇ। ਅਸੀਂ ਕਿਸੇ ਦੇ ਸਾਡੇ ਕੋਈ ਦਿਲ 'ਚ ਜਾਂ ਮਨ 'ਚ ਕੋਈ ਬੈਰ ਵਿਰੋਧ ਨਹੀਂ ਕਿਸੇ ਵਾਸਤੇ ਨਹੀਂ ਹੈ। ਇਹ ਸਾਡੇ ਕੋਲ ਆਏ ਮਿਲਣ, ਪਰ
ਫੋਟੋ ਦਿਖਾ ਸਕਦੇ ਤੁਸੀਂ ਦਰਸ਼ਕਾਂ ਨੂੰ, ਕੌਣ ਆਇਆ ਸੀ ਮਿਲਣ?
ਆਹ ਦੇਖੋ ਜੀ, ਆਹ ਸ਼ਖਸ ਮੈਨੂੰ ਮਿਲਣ ਆਇਆ ਸੀਗਾ।
ਇਹ ਮੁਲਾਜ਼ਮ ਆ ਕੋਈ?
ਇਹ ਦੇਖੋ ਜੀ, ਇਹ ਤੁਹਾਨੂੰ ਮੁਲਾਜ਼ਮ ਲੱਗ ਰਿਹਾ ਬੰਦਾ ਜੀ? ਮੈਂ ਸਭ ਨੂੰ ਪੁੱਛ ਰਿਹਾ, ਪੂਰੇ ਆਪਣੇ ਪੂਰੇ ਪੰਜਾਬ ਵਾਸੀਆਂ ਨੂੰ, ਜੋ ਪੰਜਾਬ ਪੁਲਿਸ ਦੇ ਡੀਜੀਪੀ ਸਾਹਿਬ ਆ, ਐਸਐਸਪੀ ਸਾਹਿਬ ਆ, ਸੀਪੀ ਸਾਹਿਬ ਆ, ਹੋਰ ਸਾਰੇ ਆਫੀਸਰ ਆ, ਛੋਟੇ ਤੋਂ ਲੈ ਕੇ ਵੱਡੇ ਤੱਕ, ਉਹਨਾਂ ਨੂੰ ਮੇਰਾ ਇਹ ਸਵਾਲ ਆ ਕਿ ਇਹ ਬੰਦਾ ਤੁਹਾਨੂੰ ਮੁਲਾਜ਼ਮ ਲੱਗ ਰਿਹਾ?
ਹੂੰ। ਜੀ।
ਮੇਰੇ ਮੈਨੂੰ ਇਹ ਆਹ ਵਾ ਯੂਨੀਫਾਰਮ ਦੇ ਵਿੱਚ ਪਾ ਕੇ ਆਇਆ, ਯੂਨੀਫਾਰਮ ਪਾ ਕੇ ਆਇਆ, ਬੂਟ ਪਾ ਕੇ ਆਇਆ, ਪੈਂਟ ਪਾ ਕੇ ਆਇਆ ਮੁਲਾਜ਼ਮ ਦੀ।
ਮੁਲਾਜ਼ਮ ਦੀ? ਜੀ।
ਮਤਲਬ ਵੀ ਕਿ ਸਾਨੂੰ ਡਰਾਉਣ ਆਇਆ ਬੰਦਾ ਇਹ।
ਜੀ, ਤੁਹਾਨੂੰ ਕੀ ਤੁਹਾਨੂੰ ਕੀ ਕਿਹਾ ਕਿ ਉਹਨਾਂ ਨੇ ਕੀ ਡਿਮਾਂਡ ਕੀ
ਇਹਨੇ ਆ ਕੇ ਡਿਮਾਂਡ ਇਹ ਰੱਖੀ ਕਿ ਮੀਨਾਕਸ਼ੀ ਗਿੱਲ ਤੇ ਆਰ ਕੇ ਖੋਸਲਾ ਤੋਂ ਤੁਸੀਂ ਜੋ ਵੀ ਤੁਸੀਂ ਕੰਪਲੀਟ ਕੀਤੀ ਆ ਵਾਪਸ ਲੈ ਲਓ, ਤੇ ਮੈਂ ਤੁਹਾਡੀ ਜਿਹੜੀ ਅਮਾਉਂਟ ਤੁਹਾਡੀ ਜੋ ਬਣਦੀ ਆ ਬਾਈ ਹਜ਼ਾਰ ਅੱਠ ਸੌ ਸੱਤਰ ਰੁਪਏ, ਮੈਂ ਤੁਹਾਨੂੰ ਵਾਪਸ ਕਰਾਉਂਗਾ, ਪਰ ਕਿਸ਼ਤਾਂ ਦੇ ਵਿੱਚ।
ਜੀ। ਜੀ।
ਉਸ ਤੋਂ ਬਾਅਦ ਇੱਕ ਸਾਡੇ ਮੇਰੇ ਵੀਰ ਆ, ਬਹੁਤ ਵਧੀਆ ਆ, ਆਪਾਂ ਉਸ ਨੂੰ ਮਾੜਾ ਨਹੀਂ ਕਹਿ ਸਕਦੇ, ਸ਼ਿਵ ਸੈਨਾ ਦੇ, ਜੋ ਕਿ ਅਜੇ ਬੱਬਰ ਨਾਮ ਆ।
ਜੀ, ਕਿੱਥੋਂ ਆ ਜੀ ਉਹ?
ਇਹ ਪਠਾਨਕੋਟ ਤੋਂ ਆ।
ਜੀ।
ਮੈਂ ਆਪਣੇ ਇਸ ਵੀਰ ਨੂੰ ਇੱਕ ਹੀ ਗੱਲ ਪੁੱਛਣੀ ਚਾਹੁੰਦਾ ਕਿ ਜਲੰਧਰ ਦੇ ਵਿੱਚ ਆ ਦੇਖੋ ਮੇਰਾ ਵੀਰ ਆ, ਦੋਨੇ ਇਕੱਠੇ ਖੜੇ ਆ। ਅ ਮੈਂ ਆਪਣੇ ਇਸ ਵੀਰ ਨੂੰ ਇੱਕੋ ਗੱਲ ਪੁੱਛਣੀ ਚਾਹੁੰਦਾ ਕਿ ਪਠਾਨਕੋਟ ਦੇ ਵਿੱਚ ਕੀ ਹੋ ਰਿਹਾ ਜਲੰਧਰ ਵਾਲਿਆਂ ਨੂੰ ਨਹੀਂ ਪਤਾ, ਜਲੰਧਰ ਵਿੱਚ ਕੀ ਹੋ ਰਿਹਾ ਮੇਰੇ ਇਸ ਭਰਾ ਨੂੰ ਪਤਾ ਆ। ਮੈਂ ਆਪਣੇ ਇਸ ਵੀਰ ਨੂੰ ਪੁੱਛਣਾ ਚਾਹੁੰਦਾ ਕਿ ਮੇਰੇ ਇਸ ਭਰਾ ਨੂੰ ਪਤਾ ਕਿ ਜਲੰਧਰ ਵਿੱਚ ਕੀ ਹੋ ਰਿਹਾ? ਇੱਕ ਜਲੰਧਰ ਦੇ ਵਿੱਚ ਬੈਠ ਕੇ ਬੰਦਾ ਕ੍ਰਾਈਮ ਕੰਟਰੋਲ ਦੇ ਵਿੱਚ ਨਾਂ ਦੇ ਉੱਪਰ ਠੱਗੀਆਂ ਮਾਰਿਆ ਲੋਕਾਂ ਦੇ ਨਾਲ। ਆਪਣੇ ਇੱਕ ਇਹਨੇ ਲੇਡੀਜ਼ ਮੋਹਰੇ ਕੀਤੀ ਹੈ, ਮੈਂ ਪਹਿਲਾਂ ਉਹਦਾ ਜ਼ਿਕਰ ਕੀਤਾ ਸੀਗਾ, ਮੀਨਾਕਸ਼ੀ ਗਿੱਲ ਦਾ ਜ਼ਿਕਰ ਕੀਤਾ ਸੀਗਾ, ਤੇ ਇਹਨੇ ਉਹ ਲੇਡੀਜ਼ ਮੋਹਰੇ ਕੀਤੀ ਹੈ ਜੋ ਕਿ ਲੋਕਾਂ ਦੇ ਜਾ ਕੇ ਫੋਨ ਕਰਦੀ ਹੈ, ਲੋਕਾਂ ਨੂੰ ਕਦੀ ਇੰਸ਼ੋਰੈਂਸ ਦੇ ਨਾਂ ਤੇ ਕਹਿੰਦੀ ਆ, ਕਦੀ ਲਾਇਸੈਂਸ ਦੇ ਨਾਂ ਤੇ ਕਹਿੰਦੀ ਆ, ਕਦੀ ਲੋਨ ਦੇ ਨਾਂ ਤੇ ਕਹਿੰਦੀ ਆ ਕਿ ਮੈਨੂੰ ਦਿਓ। ਮੁੜ ਕੇ ਆਪਣੇ ਖਾਤੇ ਵਿੱਚ ਪੈਸੇ ਪਵਾ ਲੈਂਦੀ ਆ ਤੇ ਮੁੜ ਕੇ ਕਿਸੇ ਦੀ ਗੱਲ ਨਹੀਂ ਸੁਣਦੀ।
ਜੀ।
ਮੇਰਾ ਇਕੱਲੇ ਨਾਲ ਨਹੀਂ, ਕਿੱਥੇ ਕਿੱਥੇ ਇਹਨਾਂ ਨੇ ਠੱਗੀ ਮਾਰੀ ਆ। ਮੈਂ ਇਹਨਾਂ ਨੂੰ ਠੱਗ ਕਹੂੰਗਾ ਅੱਜ। ਜਿੱਥੇ ਨਹੀਂ ਮੇਰੇ ਵੀਰ ਕਹਿ ਰਿਹਾ ਕਿ ਤੁਸੀਂ ਇਹਨਾਂ ਨੂੰ ਠੱਗ ਸੱਦ ਰਹੇ ਆ, ਮੈਂ ਕਹਿ ਰਿਹਾ ਠੱਗ, ਮੈਂ ਠੱਗ ਕਹਿ ਰਿਹਾ।
ਹੂੰ।
ਮੇਰੇ ਤੇ ਜਿਹਨੇ ਜੋ ਕਰਨਾ ਕਰ ਲਵੇ, ਮੈਂ ਠੱਗ ਕਹਿ ਰਿਹਾ ਕਿ ਆਰ ਕੇ ਖੋਸਲਾ ਇੱਕ ਠੱਗੀ ਦਾ ਠੱਗ ਠੱਗ ਠੱਗੀ ਦਾ ਕੰਮ ਚਲਾ ਰਿਹਾ, ਕ੍ਰਾਈਮ ਕੰਟਰੋਲ ਨੂੰ ਜੋ ਰੀਫਾਰਮ ਆ ਉਸ ਨੂੰ ਬਦਨਾਮ ਕਰ ਰਿਹਾ ਉਸ ਨੂੰ ਬਦਨਾਮ ਕਰ ਰਿਹਾ ਬੰਦਾ ਜਲੰਧਰ ਦੇ ਵਿੱਚ ਬੈਠ ਕੇ।
ਜੀ।
ਤੇ ਮੇਰਾ ਵੀਰ ਅਜੇ ਬੱਬਰ ਆ, ਇੱਕ ਸ਼ਿਵ ਸੈਨਾ ਬਹੁਤ ਹੀ ਅੱਛੀ ਤੇ ਸੂਝਵਾਨ ਪਾਰਟੀ ਆ ਇਹ ਪੂਰੇ, ਮੈਂ ਇਕੱਲਾ ਪਠਾਨਕੋਟ 'ਚ ਨਹੀਂ ਕਹਿੰਦਾ, ਸ਼ਿਵ ਸੈਨਾ ਮਤਲਬ ਭੋਲੇ ਸ਼ੰਕਰ ਦਾ ਨਾਮ, ਉਸ ਦੇ ਨਾਮ ਤੋਂ ਪਾਰਟੀ ਬਣਾਈ ਗਈ ਆ, ਜੋ ਕਿ ਤਿੰਨਾਂ ਲੋਕਾਂ ਦੇ ਸਵਾਮੀ ਆ, ਉਹਨਾਂ ਦੇ ਨਾਂ ਤੋਂ ਪਾਰਟੀ ਬਣਾਈ ਗਈ ਆ, ਸੱਤਿਆਮੇਵ ਜਯਤੇ, ਜਿੱਥੇ ਕਿਉਂ ਨਹੀਂ ਕਿਹਾ ਕਿ ਸੱਚ ਬੋਲੋ, ਸੱਚ ਦਾ ਸਾਥ ਦਿਓ, ਪਰ ਮੇਰਾ ਵੀਰ ਝੂਠ ਦਾ ਸਾਥ ਦੇਣ ਡਿਆ ਯਾਰ।
ਹੂੰ।
ਹੁਣ ਦੇਖੋ ਮੇਰਾ ਵੀਰ, ਹੁਣ ਇੱਕ ਸੱਚ ਜਾਣ ਕੇ ਵੀ, ਜੇ ਹੁਣ ਵੀ ਮੇਰਾ ਵੀਰ ਸੱਚ ਸੱਚ ਜਾਣ, ਇਹਨੇ ਇੱਕ ਪੋਸਟ ਪਾਈ ਆ, ਦੇਖੋ, ਜਿਸ ਦੇ ਵਿੱਚ ਕਿ ਆਡੀਓ ਨੂੰ ਝੁਠਲਾਇਆ ਗਿਆ, ਕਿ ਇਹ ਆਡੀਓ ਝੂਠ ਆ, ਜਿਹੜੀ ਮੇਰੇ ਵੀਰ Tehlka Punjabi Tv ਵੱਲੋਂ ਪਾਈ ਗਈ ਆ, ਉਸ ਟੀਵੀ ਨੂੰ ਝੁਠਲਾਇਆ ਗਿਆ, ਆਡੀਓ ਨੂੰ ਆਡੀਓ ਨੂੰ ਝੁਠਲਾਇਆ ਗਿਆ ਕਿ ਇਹ ਆਡੀਓ ਐਡੀਟਿੰਗ ਕਰਕੇ ਪਾਈ ਗਈ ਆ।
ਪੋਸਟ ਕਿਹੜੀ ਪਾਈ ਉਹਨਾਂ ਨੇ? ਜੀ।
ਚਲੋ ਮੈਂ ਆਪਣੇ ਇਸ ਵੀਰ ਨੂੰ ਇੱਕ ਸਵਾਲ ਪੁੱਛਦਾ, ਅਗਰ ਜੇ ਵੀਡੀਓ ਐਡੀਟਿੰਗ ਕਰਕੇ ਪਾਈ ਗਈ, ਉਹਦੇ ਵਿੱਚ ਦੋ ਵਾਰ ਇੱਕ ਸਵਰਨ ਹੰਸ ਆ, ਉਸ ਮੇਰੇ ਸਾਡੇ ਵੀਰ ਦਾ ਨਾਂ ਕਿੱਥੋਂ ਆ ਗਿਆ ਫਿਰ ਸਾਡੇ ਕੋਲ? ਸਾਨੂੰ ਪਤਾ ਸੀਗਾ ਸਵਰਨ ਹੰਸ ਦਾ ਨਾਂ, ਸਾਨੂੰ ਪਤਾ ਸੀ। ਇੱਕ ਲੇਡੀਜ਼ ਦੀ ਆਵਾਜ਼ ਆ ਰਹੀ ਹੈ ਜੋ ਕਿ ਮੈਨੂੰ ਮੀਨਾਕਸ਼ੀ ਗਿੱਲ ਆ, ਉਸ ਦੀ ਆਵਾਜ਼ ਆ ਰਹੀ ਆ, ਉਹ ਉਹ ਉਹਦੀ ਆਵਾਜ਼ ਕਿੱਥੋਂ ਆ ਗਈ?
ਹੂੰ।
ਮੈਨੂੰ ਇਹ ਪੂਰਾ ਕਲੀਅਰ ਚਾਹੀਦਾ। ਤੇ ਮੈਂ ਫੇਰ ਵੀ ਕਹਿਣਾ ਕਿ ਸ਼ਿਵ ਸੈਨਾ ਸਮਾਜ, ਸ਼ਿਵ ਸੈਨਾ ਮਤਲਬ ਇੱਕ ਬਹੁਤ ਹੀ ਅੱਛੀ ਸੁਲਝੀ ਹੋਈ ਪਾਰਟੀ ਆ। ਅਗਰ ਮੇਰਾ ਵੀਰ ਉਸ ਪਾਰਟੀ ਵਿੱਚ ਹੈ ਨਾ, ਉਸ ਨੂੰ ਬਦਨਾਮ ਨਾ ਕਰੇ ਕਿ ਉਹ ਸ਼ਿਵ ਸੈਨਾ ਸਾਡੇ ਜਲੰਧਰ ਵਿੱਚ ਵੀ ਬਹੁਤ ਪਾਸੇ ਆ, ਉਹਨੂੰ ਬਦਨਾਮ ਨਾ ਕੀਤਾ ਜਾਵੇ। ਸੱਚ ਦਾ ਸਾਥ ਦਿਓ, ਸੱਚ ਦਾ ਸਾਥ ਦਿਓ, ਅਸੀਂ ਵੀ ਤੁਹਾਡੇ ਨਾਲ ਖੜੇ ਆ। ਮੈਂ ਇੰਨਾ ਕਹਿਣਾ ਚਾਹੁੰਦਾ ਜੀ, ਜੋ ਇੱਕ ਹੱਕ ਸੱਚ ਦੀ ਆਵਾਜ਼ ਲੜ, ਮਤਲਬ ਸੱਚ ਬੋਲਣਾ ਗਲਤ ਆ?
ਹੂੰ।
ਪਬਲਿਕ ਦੇ ਸਾਹਮਣੇ ਸੱਚ ਲੈ ਕੇ ਆਉਣਾ ਕੀ ਗਲਤ ਹੈ? ਗੁਨਾਹ ਹੈ ਕੋਈ?
ਜੀ।
ਕੀ ਉਸ ਚੈਨਲ ਵਾਲੇ ਨੇ, Tehlka Punjabi Tv ਵਾਲੇ ਨੇ ਕੋਈ ਗੁਨਾਹ ਕਰ ਦਿੱਤਾ ਕਿ ਇੱਕ ਠੱਗਾਂ ਦਾ, ਜੋ ਠੱਗਾ ਲੋਕਾਂ ਠੱਗਾ ਠੱਗ ਠੱਗਾਂ ਦਾ ਕੰਮ ਚਲਾਇਆ ਹੋਇਆ ਸੀਗਾ, ਠੱਗਾ ਠੋਰੀ ਠੋਰੀ ਦਾ, ਉਹ ਸਾਹਮਣੇ ਲੈ ਕੇ ਆਂਦਾ, ਕਿ ਉਹ ਗੁਨਾਹ ਕਰ ਦਿੱਤਾ ਉਹਨੇ?
ਜੀ।
ਤੇ ਇੱਕ ਮੇਰਾ ਵੀਰ ਆ ਜੋ ਕਿ ਐਸਕੇ ਆ, ਉਹ ਦੇਖੋ ਮੈਂ ਦਿਖਾਉਣਾ ਪੂਰਾ, ਆ ਦੇਖੋ, ਇਹ ਮੇਰਾ ਵੀਰ ਆ ਜੋ ਕਿ ਇਹਦੀ ਗੱਡੀ ਦੇ ਉੱਪਰ ਐਂਟੀ ਕਰਪਸ਼ਨ ਉਹ ਸਟਿੱਕਰ ਲੱਗਾ ਹੋਇਆ ਆ, ਜੋ ਕਿ ਕਾਨੂੰਨ ਦੇ ਵਿੱਚ ਰਹਿ ਕੇ ਇਹ ਬੰਦ ਕੀਤੇ ਗਏ ਆ, ਔਰ ਗੱਡੀ ਦੇ ਉੱਪਰ ਹੁੱਟਰ ਲੱਗਾ ਆ। ਇਹ ਅਥਾਰਟੀ ਇਹਨਾਂ ਨੂੰ ਕਿਹਨੇ ਦਿੱਤੀ ਆ?
ਜੀ।
ਹੁਣ ਆਹ ਦੇਖੋ, ਮੇਰਾ ਵੀਰ ਆ ਅਜੇ ਬੱਬਰ ਆ, ਮੈਂ ਇਸ ਨੂੰ ਮਾੜਾ ਨਹੀਂ ਕਹਿੰਦਾ, ਇਹ ਬਹੁਤ ਹੀ ਵਧੀਆ ਅੱਛੀ ਪੋਜੀਸ਼ਨ ਤੇ ਆ, ਸੁਲਝਿਆ ਹੋਇਆ ਇਨਸਾਨ ਆ। ਤੇ ਮੇਰੇ ਵੀਰ ਦੇ ਨਾਲ ਫੋਟੋ ਐ ਇਸ ਐਸਕੇ ਦੀ, ਜੋ ਕਿ ਸਾਡੇ ਕੋਲ ਆਇਆ ਸੀਗਾ, ਪੁਲਿਸ ਦੀ ਵਰਦੀ ਪਾ ਕੇ ਆਇਆ ਸੀਗਾ, ਯੂਨੀਫਾਰਮ ਪਾ ਪਾ ਕੇ ਆਇਆ ਸੀਗਾ।
ਹੂੰ।
ਤੇ ਮੈਂ ਪ੍ਰਸ਼ਾਸਨ ਨੂੰ ਇਹ ਪੁੱਛਣਾ ਚਾਹੁੰਦਾ ਕਿ ਗੱਡੀਆਂ ਦੇ ਉੱਪਰ ਸਟਿੱਕਰ ਤੇ ਹੂਟਰ ਲਾਉਣੇ ਇਹਨਾਂ ਨੂੰ ਅਲਾਉਡ ਜਾਂ ਇਹਨਾਂ ਨੂੰ ਕਿਹਨੇ ਦਿੱਤੇ ਆ?
ਜੀ।
ਪ੍ਰਸ਼ਾਸਨ ਨੇ ਦਿੱਤੇ ਆ ਜਾਂ ਕਿਹਨੇ ਦਿੱਤੇ ਆ?
ਹੂੰ।
ਕਿ ਪੁਲਿਸ ਦੀ ਵਰਦੀ ਪਾਉਣੀ, ਕੀ ਇਹ ਮੁਲਾਜ਼ਮ ਆ? ਦੋ ਬੰਦੇ ਹੋਰ ਖੜੇ ਆ, ਇਹ ਮੁਲਾਜ਼ਮ ਆ?
ਜੀ।
ਤੇ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਜੋ ਕਿ ਕ੍ਰਾਈਮ ਕੰਟਰੋਲ ਦੇ ਵਿੱਚ ਰਹਿ ਕੇ, ਕ੍ਰਾਈਮ ਕੰਟਰੋਲ ਆਪਾਂ ਉਹਨੂੰ ਕਹਿ ਸਕਦੇ ਆ ਜੋ ਕਿ ਕ੍ਰਾਈਮ ਨੂੰ ਕੰਟਰੋਲ ਕਰਨਾ, ਕ੍ਰਾਈਮ ਨੂੰ ਕੰਟਰੋਲ ਕਰਨਾ, ਪਰ ਇਹ ਤਾਂ ਕ੍ਰਾਈਮ ਨੂੰ ਵਧਾ ਰਹੇ ਆ, ਉਸ ਦਾ ਸਾਥ ਦੇ ਕੇ ਉਹਨੂੰ ਵਧਾ ਰਹੇ ਆ।
ਜੀ।
ਕ੍ਰਾਈਮ ਤਾਂ ਆਪਾਂ ਉਸ ਚੀਜ਼ ਨੂੰ, ਉਸ ਐਨਜੀਓ ਨੂੰ ਬਦਨਾਮ ਕੀਤਾ ਜਾ ਰਿਹਾ।
ਜੀ।
ਚਾਹੇ ਉਹ ਕ੍ਰਾਈਮ ਕੰਟਰੋਲ ਆ ਮੇਰਾ, ਚਾਹੇ ਉਹ Shiv Sena ਆ, ਉਹਨਾਂ ਨੂੰ ਬਦਨਾਮ ਨਾ ਕਰੋ।
ਜੀ।
ਮੇਰਾ ਇਹੋ ਕਹਿਣਾ ਸਾਰਿਆਂ ਨੂੰ।
ਦੋਸਤੋ, ਇਹ ਸਨ ਜਿਨ੍ਹਾਂ ਵੱਲੋਂ ਜਿਹੜਾ ਪੂਰਾ ਖੁਲਾਸਾ ਜਿਹੜਾ ਕੀਤਾ ਗਿਆ, ਇੱਕ ਸਕੈਮ ਚੱਲ ਰਿਹਾ ਸੀ ਐਨਜੀਓ ਦੇ ਥਰੂ ਤੋਂ ਸਕੈਮ ਜਿਹੜਾ ਚੱਲਣ ਡਿਆ ਸੀ ਜਲੰਧਰ ਦੇ ਵਿੱਚ। ਇੱਕ ਐਨਜੀਓ ਨੂੰ ਅਸੀਂ ਮਾੜਾ ਨਹੀਂ ਕਹਿ ਸਕਦੇ, ਐਨਜੀਓ ਵਾਲਿਆਂ ਨੂੰ ਨਹੀਂ ਪਤਾ ਹੁੰਦਾ ਕਿ ਵੇਲੇ ਬੰਦੇ ਉਸ ਤਰ੍ਹਾਂ ਦੇ ਜਿਹੜੇ ਅਟੈਚ ਹੋ ਜਾਂਦੇ ਨਾਲ। ਸਾਡੇ ਜਲੰਧਰ 'ਚ ਵੀ ਕਾਫੀ ਜਿਹੜੇ ਆ ਐਨਜੀਓ ਚਲਾ ਰਹੇ, ਪਰ ਉਹ ਇਸ ਤਰ੍ਹਾਂ ਦੇ ਕੰਮ ਨਹੀਂ ਕਰਦੇ। ਦੂਜੀ ਗੱਲ, ਇੱਕ ਸਾਡੇ Shiv Sena ਤੋਂ ਜਿਹੜੇ ਆ ਅਜੇ ਬੱਬਰ ਜੀ ਵੱਲੋਂ ਜਿਹੜੇ ਇੱਕ ਮੈਸੇਜ ਪਾਈ ਜਾ ਰਹੇ ਆ ਕਿ ਇਹ ਫੇਕ ਆਡੀਓ ਵਾ। ਹੁਣ ਫੇਕ ਜਿਹੜਾ ਆਡੀਓ ਦਾ ਸੱਚ ਜਿਹੜਾ ਅੱਜ ਤੁਹਾਨੂੰ ਸਾਹਮਣੇ ਦਿਖਾਤਾ ਵਾ, ਕਿੰਨੇ ਵਜੇ ਕਾਲ ਆਇਆ ਸੀ, ਕਿਹਨਾਂ ਵੱਲੋਂ ਕਾਲ ਕੀਤੀ ਗਈ ਸੀ। ਤੇ ਹੁਣ ਮੈਂ ਇਹੀ ਕਹਿਣਾ ਚਾਹੁੰਦਾ ਵਾਂ ਕਿ ਕਿਸੇ ਦੀ ਛਵੀ ਨੂੰ ਨਾ ਖਰਾਬ ਕੀਤਾ ਜਾਵੇ, ਕਿ ਐਲੀਗੇਸ਼ਨ ਨਾ ਲਗਾਏ ਜਾਣ। ਹੁਣ ਇਹਨਾਂ ਨੇ ਆਡੀਓ ਜਿਹੜੀ ਇੱਕ ਸ਼ੇਅਰ ਕੀਤੀ ਸੀ, Shiv Sena ਦੇ ਆਪਸ ਦੇ ਵਿੱਚ ਲੀਡਰ ਸੀ ਦੋ ਜਿਹੜੇ, ਦੀਪਕ ਜਲੰਧਰੀ ਜੀ ਜਿਹੜੇ ਆ, ਦੀਪਕ ਜਲੰਧਰੀ Shiv Sena ਤੋਂ ਜਲੰਧਰ ਤੋਂ ਆ, ਤੇ ਦੂਜੇ ਨੰਬਰ ਤੇ ਗੱਲ ਕਰੀਏ ਅਜੇ ਬੱਬਰ ਜਿਹੜੇ ਆ, ਉਹਨਾਂ ਦੇ ਵਿੱਚ ਆਪਸ ਦੇ ਵਿੱਚ ਗੱਲ ਕਰ ਲਈ ਚੱਲ ਰਹੀ ਸੀ ਤੇ Tehlka Punjabi Tv ਦਾ ਜਿਹੜਾ ਜ਼ਿਕਰ ਕੀਤਾ ਜਾ ਰਿਹਾ ਸੀ ਕਿ ਉਹਨਾਂ ਦੀ ਜਿਹੜੀ ਪੱਤਰਕਾਰ ਦੀ ਸੇਵਾ ਪਾਣੀ ਕੀਤੀ ਜਾਏਗੀ। ਹੁਣ ਮੈਂ ਆਪਣੇ ਦਰਸ਼ਕਾਂ ਨੂੰ ਇਹ ਪੁੱਛਣਾ ਚਾਹੁੰਦਾ ਵਾਂ ਕਿ ਉਸ ਦੇ ਵਿੱਚ ਤੁਸੀਂ ਕਿਸੇ ਪੱਤਰਕਾਰ ਦਾ ਆਡੀਓ ਸੁਣੀ ਆ ਜਾਂ ਕੋਈ ਟ੍ਰਾਂਜੈਕਸ਼ਨ ਜਿਹੜੀ ਆ ਉਹਨਾਂ ਦੇ ਅਕਾਊਂਟਾਂ ਦੇ ਵਿੱਚ ਹੋਈ ਆ, ਉਹ ਦੇਖੀ ਆ? ਜੇ ਅਸੀਂ ਇਹਨਾਂ ਨੂੰ ਇਹੀ ਕਹਿੰਦੇ ਆ, ਜੇ ਤਾਂ ਤੁਸੀਂ Tehlka Punjabi Tv ਦੇ ਅਕਾਊਂਟ ਦੇ ਵਿੱਚ ਕੋਈ ਪੇਮੈਂਟ ਪਾਈ ਆ, ਉਹ ਸਾਨੂੰ ਪ੍ਰੂਫ ਦੇ ਦਿਓ। ਇਹੀ ਕਹਿਣਾ ਚਾਹੁੰਦੇ ਆ ਕਿ ਇਸ ਤਰ੍ਹਾਂ ਦੀਆਂ ਵੀਡੀਓ ਪਾ ਕੇ ਇਹ ਸਾਬਤ ਨਾ ਕੀਤਾ ਜਾਵੇ ਕਿ ਇਸ ਤਰ੍ਹਾਂ ਦੇ ਠੱਗਾਂ ਦਾ ਸਾਥ ਨਾ ਦਿੱਤਾ ਜਾਵੇ ਕਿ Shiv Sena ਜਿਹੜੀ ਆ ਉਹ ਬਦਨਾਮ ਹੋਵੇ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ। ਦੁਬਾਰਾ ਗੱਲ ਕਰਦੇ ਹਾਂ ਕਿ ਇੱਕ ਹੋਰ ਗੱਲ ਸ਼ਾਇਦ ਕਹਿਣਾ ਚਾਹੁੰਦੇ ਕੁਛ। ਹਾਂਜੀ ਸਰ।
ਮੈਂ ਇਹ ਕਹਿਣਾ ਚਾਹੁੰਦਾ ਕਿ ਇਹ ਜਿਹੜੀ ਇੱਕ ਆਡੀਓ ਵਾਇਰਲ ਹੋਈ ਆ, ਵੀਡੀਓ ਕੀਤੀ ਗਈ ਹੈ, ਉਹ ਇੱਕ ਇਹਨਾਂ ਦਾ ਆਪਸੀ ਮਾਮਲਾ ਆ।
ਜੀ।
ਅਜੇ ਬੱਬਰ ਤੇ ਦੀਪਕ ਕੰਬੋਜ ਜੀ, ਇਹਨਾਂ ਦਾ ਆਪਸੀ ਆ, ਉਹ ਆਪਸ ਵਿੱਚ ਗੱਲ ਕਰ ਰਹੇ ਆ, ਨਾ ਕਿ ਇਹਦੇ ਵਿੱਚ ਸਾਡਾ ਕੋਈ ਤਹਿਲਕਾ ਪੰਜਾਬੀ ਜੋ ਮੇਰਾ ਵੀਰ ਹੈ ਉਹਦੇ ਉਹਨਾਂ ਦੇ ਵਿੱਚ ਕੀ ਆਵਾਜ਼ ਆ ਜੋ ਕਿ ਉਹ ਪੈਸੇ ਉਹ ਤਾਂ ਆਪਾਂ ਉਹਨਾਂ ਦੇ ਐਲੀਗੇਸ਼ਨ ਲਾ ਸਕਦੇ ਆ ਜੇ ਉਹ ਖੁਦ ਪੈਸੇ ਦੀ ਡਿਮਾਂਡ ਕਰਨ।
ਜੀ। ਜੀ। ਜੀ।
ਉਹਨਾਂ ਨੇ ਤਾਂ ਪੈਸੇ ਦੀ ਡਿਮਾਂਡ ਕੀਤੀ ਹੀ ਨਹੀਂ ਗੀ, ਉਹਨੇ ਪੈਸੇ ਦੀ ਡਿਮਾਂਡ ਨਹੀਂ ਕੀਤੀ ਜਾ ਕੇ ਉਹਨਾਂ ਦਾ ਨਾਂ ਸਿਰਫ ਯੂਜ਼ ਕੀਤਾ ਗਿਆ ਆ ਵਿੱਚ ਉਹਦੇ।
ਜੀ। ਜੀ।
ਉਸ ਆਡੀਓ ਦੇ ਵਿੱਚ ਉਹ ਜਿਹੜੀ ਵੀਡੀਓ ਵਾਇਰਲ ਹੋਈ ਆ ਉਸ ਦੇ ਵਿੱਚ ਨਾਂ ਯੂਜ਼ ਕੀਤਾ ਗਿਆ ਆ, ਪਰ ਉਹ ਖੁਦ ਤੱਕ ਤੇ ਹੈ ਹੀ ਨਹੀਂ ਵਿੱਚ।
ਜੀ। ਜੀ।
ਇਦਾਂ ਮੇਰਾ ਵੀਰ, ਮੈਂ ਆਪਣੇ ਬੱਬਰ ਵੀਰ ਨੂੰ ਇਹ ਕਹਿਣਾ ਚਾਹੁੰਦਾ, ਰਜੇਸ਼ ਬੱਬਰ ਫਿਰ ਤੋਂ ਮੇਰਾ ਵੀਰ ਬਹੁਤ ਹੀ ਅਜੇ ਬੱਬਰ ਆ, ਬਹੁਤ ਹੀ ਸੁਲਝਿਆ ਹੋਇਆ ਇਨਸਾਨ ਆ, ਇੱਕ ਅੱਛੀ ਪੋਜੀਸ਼ਨ ਤੇ ਆ, ਤੇ ਮੇਰੇ ਵੀਰ ਨੂੰ ਇਦਾਂ ਦੀਆਂ ਗੱਲਾਂ ਸ਼ੋਭਾ ਨਹੀਂ ਦਿੰਦੀਆਂ ਕਿ ਕਿਸੇ ਚੀਜ਼ ਨੂੰ ਆਪਾਂ ਬਦਨਾਮ ਕਰੀਏ।
ਅਜੇ ਬੱਬਰ।
ਅੱਜ ਮੈਂ ਫੇਰ ਕਹਿਣਾ ਚਾਹੁੰਦਾ ਕਿ ਅੱਜ ਉਸ ਐਨਜੀਓ ਦਾ ਅਸੀਂ ਪਰਦਾਫਾਸ਼ ਕੀਤਾ ਆ ਤੇ ਅਸੀਂ ਹੋਰ ਵੀ ਹੋਰ ਵੀ ਪ੍ਰੂਫ ਲੈ ਕੇ ਆਵਾਂਗੇ।
ਦੋਸਤੋ, ਇਹ ਭਾਈ ਸਾਹਿਬ ਨੇ ਜਿਨ੍ਹਾਂ ਵੱਲੋਂ ਇੱਕ ਪਰਦਾ ਫਾਸ਼ ਕੀਤਾ ਗਿਆ ਵਾ, ਜਿਹੜਾ ਸਕੈਮ ਚੱਲ ਰਿਹਾ ਸੀ ਲੋਨ ਦੇ ਨਾਮ ਤੋਂ, ਜਿਹੜਾ ਜਲੰਧਰ ਦੇ ਵਿੱਚ ਸਕੈਮ ਚੱਲ ਰਿਹਾ ਸੀ, ਜਗ੍ਹਾ ਜਗ੍ਹਾ ਦੇ ਉੱਤੇ ਜਿਹੜੀਆਂ ਵਾ ਕੰਪਲੇਂਟਾਂ ਚੱਲ ਰਹੀਆਂ ਵਾ। ਤੇ ਮੈਂ ਇਹੀ ਕਹਿਣਾ ਚਾਹੁੰਦਾ ਵਾਂ, ਜੋ ਵੀ ਸੋਸ਼ਲ ਮੀਡੀਆ ਤੇ ਅਸੀਂ ਖਬਰ ਚਲਾ ਰਹੇ ਹਾਂ, ਉਸ ਦੇ ਥੱਲੇ ਜਿਹੜੀ ਆਡੀਓ ਦੇ ਪ੍ਰਕਾਸ਼ਿਤ ਕੀਤੀ ਗਈ ਸੀ, ਆਡੀਓ ਦੇ ਵਿੱਚ ਜ਼ਿਕਰ ਕੀਤਾ ਗਿਆ ਸੀ ਕਿ ਤਹਿਲਕਾ ਪੰਜਾਬੀ ਵੱਲੋਂ ਪੈਸੇ ਮੰਗੇ ਗਏ ਆ। ਮੈਂ ਉਹੀ ਕਹਿਣਾ ਚਾਹੁੰਦਾ ਵਾਂ, ਜਿਹੜੇ ਵੀ ਦੇਖ ਰਹੇ ਆ, ਤਹਿਲਕਾ ਪੰਜਾਬੀ ਵੱਲੋਂ ਕੋਈ ਪੈਸਾ ਨਹੀਂ ਮੰਗਿਆ ਗਿਆ ਅੱਜ ਤੱਕ। ਅਗਰ ਅਸੀਂ ਪੈਸੇ ਮੰਗੇ, ਉਸ ਦਾ ਪ੍ਰੂਫ ਦਿੱਤਾ ਜਾਵੇ, ਕੋਈ ਟ੍ਰਾਂਜੈਕਸ਼ਨ ਹੋਊਗੀ। ਉਹ ਦੋਵਾਂ ਸ਼ਿਵ ਸੈਨਾ ਲੀਡਰਾਂ ਦੇ ਵਿੱਚ ਗੱਲਬਾਤ ਜਿਹੜੀ ਹੋਈ ਆ, ਸੈਟਿੰਗ ਦੀ ਗੱਲ ਹੋਈ ਆ, ਸਾਡਾ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਆ, ਸੈਟਲਮੈਂਟ ਦੀ ਗੱਲ ਹੋਈ ਆ। ਉਸ ਤੋਂ ਬਾਅਦ ਇਹਨਾਂ ਨੇ ਜਿਹੜੇ ਸਕਰੀਨਸ਼ਾਟ ਪਾਏ ਆ ਗੂਗਲ ਪੇ ਦੇ, ਉਹਦੇ ਵਿੱਚ ਵੀ ਸਾਡੇ ਚੈਨਲ ਦਾ ਕੋਈ ਨਹੀਂ ਆ ਉੱਤੇ। ਜਿਹੜੇ ਆ ਉਹ ਤੁਸੀਂ ਦੇਖ ਸਕਦੇ ਹੋ ਕੀ ਨਾਮ ਦੇ ਉੱਤੋਂ ਪੇਮੈਂਟ ਹੋਈ ਆ, ਕਿਹੜੇ ਸੰਨ ਦੇ ਵਿੱਚ ਪੇਮੈਂਟ ਹੋਈ ਆ, ਦੋ ਹਜ਼ਾਰ ਚੌਵੀ ਦੀ ਟ੍ਰਾਂਜੈਕਸ਼ਨ ਆ। ਇਹ ਮੁੱਦਾ ਤਾਂ ਹੁਣ ਦਸ ਬਾਰਾਂ ਦਿਨ ਤੋਂ ਚੱਲ ਰਿਹਾ ਵਾ। ਉਹ ਪੁਰਾਣੀਆਂ ਟ੍ਰਾਂਜੈਕਸ਼ਨਾਂ ਜਿਹੜੀਆਂ ਦਿਖਾ ਰਹੇ ਆ ਗੂਗਲ ਪੇ ਜਿਹੜੇ ਹੋਏ ਆ, ਉਸ ਨੂੰ ਅਸੀਂ ਨਕਾਰਦੇ ਆ। ਅਗਰ ਤੁਹਾਡੇ ਕੋਲ ਕੋਈ ਪ੍ਰੂਫ ਆ, ਸਾਡੇ ਕੋਲ ਲੈ ਕੇ ਆਓ। ਅਸੀਂ ਸ਼ਿਵ ਸੈਨਾ ਦੇ ਬੱਬਰ ਜੀ ਨੂੰ ਵੀ ਇਹੀ ਕਹਿੰਦੇ ਆ, ਦੀਪਕ ਜੀ ਨੂੰ ਵੀ ਇਹੀ ਕਹਿੰਦੇ ਆ, ਆਰ ਕੇ ਖੋਸਲਾ ਜੀ ਨੂੰ ਵੀ ਇਹੀ ਕਹਿੰਦੇ ਆ। ਅਗਰ ਮੀਨਾਕਸ਼ੀ ਗਿੱਲ ਵੀ ਸਾਡੇ ਕੋਲ ਆਉਣਾ ਚਾਹੁੰਦੇ ਆ, ਸਾਡੇ ਨੰਬਰ ਚੱਲ ਰਹੇ ਆ, ਉਹ ਆਓ ਸਾਡੇ ਕੋਲ, ਅਸੀਂ ਉਹਨਾਂ ਦਾ ਪੱਖ ਚਲਾਵਾਂਗੇ। ਅਸੀਂ ਵੀ ਇਹਨਾਂ ਨੂੰ ਫੋਨ ਕਰਨ ਦੀ ਕੋਸ਼ਿਸ਼ ਕੀਤੀ ਆ, ਪਰ ਇਹਨਾਂ ਨੇ ਉਹ ਪੱਖ ਦੇਣ ਤੋਂ ਇਨਕਾਰ ਕਰਤਾ। ਐਸ ਕੇ ਐਸ ਕੇ ਸਾਹਿਬ ਜਿਹੜੇ ਕਹਿੰਦੇ ਆਪਣੇ ਨੂੰ, ਉਹਨਾਂ ਦੀ ਵੀ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਸਾਡਾ ਫੋਨ ਨਹੀਂ ਚੱਕਿਆ। ਆਰ ਕੇ ਆਰ ਕੇ ਜੀ ਨਾਲ ਵੀ ਸਾਡੀ ਗੱਲ ਹੋਈ, ਉਹਨਾਂ ਨੇ ਵੀ ਸਾਡਾ ਫੋਨ ਨਹੀਂ ਚੱਕਿਆ। ਤੀਸਰੇ ਨੰਬਰ ਤੇ ਬੱਬਰ ਜੀ ਨਾਲ ਗੱਲ ਕਰਦੇ, ਉਹਨਾਂ ਨੂੰ ਕਈ ਵਾਰ ਫੋਨ ਕੀਤਾ ਵਾ, ਉਹ ਉਹ ਗੱਲ ਹੀ ਹੋਰ ਤਰੀਕੇ ਦੀ ਕਰਦੇ। ਇਸ ਕਰਕੇ ਅਸੀਂ ਇਹੀ ਕਹਿਣਾ ਚਾਹੁੰਦੇ, ਐਲੀਗੇਸ਼ਨ ਲਾਉਣ ਤੋਂ ਪਹਿਲਾਂ ਪ੍ਰੂਫ ਗੱਲ ਕਰੋ। ਹੁਣ ਸਾਡੇ ਕੋਲ ਸਾਰੇ ਪ੍ਰੂਫ ਪਏ ਆ, ਇਹਨਾਂ ਵੱਲੋਂ ਜਿਹੜਾ ਖੁਲਾਸਾ ਕੀਤਾ ਗਿਆ ਵਾ। ਇਸ ਕਰਕੇ ਤੁਸੀਂ ਪ੍ਰੂਫ ਲੈ ਕੇ ਆਓ, ਅਸੀਂ ਵੀ ਤੁਹਾਡਾ ਆਵਾਜ਼ ਬਣਾਂਗੇ। ਅਸੀਂ ਸ਼ੁਰੂ ਤੋਂ ਹੀ ਜਿਹੜੀ ਆਵਾਜ਼ ਬਣਦੇ ਆ ਰਹੇ ਆ, ਜਿਹੜੇ ਦੱਬੇ ਕੁਚਲੇ ਜਿਹੜੇ ਲੋਕ ਆ, ਜਿਨ੍ਹਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ, ਉਹਨਾਂ ਦੀ ਆਵਾਜ਼ ਬਣਦੇ ਆ ਰਹੇ ਆ। ਦੋਸਤੋ, ਇਸ ਖਬਰ ਉੱਤੇ ਤੁਹਾਡੇ ਕੀ ਵਿਚਾਰ ਨੇ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ।